ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਆ ਦੇਖੋ ਮੌਸਮ ਬਹੁਤ ਸੋਹਣਾ ਹੋਇਆ ਪਿਆ। ਸਵੇਰੇ ਸਵੇਰੇ ਉੱਠੇ ਸੀ ਤੇ ਆਪਾਂ ਦੇਖ ਲਓ ਕਿੰਨੀ ਸੋਹਣੀ ਬਾਰਿਸ਼ ਹੋ ਰਹੀ ਤੇ ਬੱਦਲ ਹਾਲੇ ਵੀ ਆਇਆ ਪਿਆ, ਕਿਉਂਕਿ ਹੁਣ ਮੌਸਮ ਹੀ ਬਹੁਤ ਵਧੀਆ। ਠੀਕ ਹੈ ਜੀ, ਆਪਾਂ ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਡੇਲੀ ਰੂਟੀਨ ਦੇ ਵਿੱਚ ਸ਼ੇਅਰ ਕਰਦੇ ਰਹਾਂਗੇ। ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਚਾਹ। ਜਿੰਨੇ ਜਿੰਨੇ ਚਾਹ ਪੀਣੀ, ਮੈਂ ਕਿਹਾ ਚਾਹ ਬਣਾਤਾ ਤੇ ਚਾਹ ਬਣਾਉਂਦੀ ਹੁੰਦੀ ਮੈਂ ਕਈ ਵਾਰੀ ਸ਼ੱਕਰ ਵਾਲੀ, ਮੈਂ ਚੀਨੀ ਵਾਲੀ ਬਹੁਤ ਘੱਟ ਪੀਂਦੀ ਹਾਂ ਜੀ, ਪੀਂਦੀ ਨਹੀਂ ਵੈਸੇ ਤਾਂ ਜ਼ਿਆਦਾਤਰ। ਤੇ ਇੱਧਰ ਆਹ ਦੇਖੋ ਜਿਵੇਂ ਨਿਆਣੇ ਆਉਂਦੇ ਆ, ਨਿਆਣੇ ਕਰਦੇ ਆ, ਨਿਆਣਿਆਂ ਵਾਲੀਆਂ ਹਰਕਤਾਂ ਫੜੀਆਂ ਹੋਈਆਂ ਨੇ। ਨਿਆਣਿਆਂ ਨੇ ਵੀ ਹੁਣ ਵਿੱਚੇ ਵੜਨਾ ਫਿਰ ਆ ਕੇ, ਕੋਈ ਫਾਇਦਾ?
ਫਿਰ ਕੀ, ਮੈਂ ਵੀ ਨਿਆਣੀ ਆ।
ਐਡੇ ਵੱਡੇ ਬੋਕੜੇ ਨਿਆਣੇ ਬਣੇ ਦੇਖੋ ਜੀ। ਕਿਸੇ ਨੇ ਕਹਿਣਾ ਦੋ ਬੱਚਿਆਂ ਦੀ ਮਾਂ ਹੋ ਕੇ ਕੀ ਲੱਛਣ ਲਾਏ ਨੇ, ਕਮਲ ਪੁਣਾ।
ਕਿਆ ਹੁਆ ਫਿਰ ਹਮ ਵੀ ਬੱਚੇ।
ਗਾਇਸ, ਮੇਰੀ ਕੁੜੀ ਇਹਨਾਂ ਨੂੰ ਥੋੜੇ ਜੀ ਲੱਗਦਾ, ਕੀ ਕਹਿ ਸਕਦੇ ਆ ਜੀ, ਪਾਗਲ ਹੈ ਸੁੱਖੀ ਸੰਦੀ ਦੋਰੇ ਕੇ ਪੈਣ। ਆ ਦੇਖ ਲਓ ਹਰਕਤਾਂ ਬੱਚਿਆਂ ਵਾਲੀਆਂ ਕਰ ਰਹੀ ਹੈ। ਹੁਣ ਨਿਆਣਿਆਂ ਨੇ ਉੱਠਦੇ ਸਾਰ ਹੀ ਟੱਪਾਂ 'ਚ ਵੜ ਜਾਣਾ, ਕੋਈ ਫਾਇਦਾ ਨਹੀਂ ਹੋਣਾ ਹੈਗਾ।
ਯੇ
ਦੱਸ, ਬਿਮਾਰ ਵੀ ਹੋ ਜਾਓਗੇ।
ਜ਼ਿੰਦਗੀ ਨਾ ਮਿਲੇਗੀ ਦੁਬਾਰਾ, ਲੋ ਇਸ ਦੁਨੀਆ ਮੇਂ ਨਜ਼ਾਰਾ। ਠੰਡਾ, ਵਾਹਿਗੁਰੂ ਵਾਹਿਗੁਰੂ, ਬੜਾ ਠੰਡਾ ਪਾਣੀ ਹੈ ਸੱਚੀ।
ਚੱਲ
ਮੈਨੂੰ ਮੇਰਾ ਸਿਰ ਨਾ ਪਿਓਈ, ਸਿਰ ਨਾ ਪਿਓਈ। ਹੋ ਲੈ ਵਾਹਿਗੁਰੂ ਵਾਹਿਗੁਰੂ, ਪਾਣੀ ਦੀ ਬਰਬਾਦੀ। ਚੱਲ
ਚਲੋ
ਥੋੜੀ ਦੇਰ ਹੀ ਲੱਗੇਗੀ, ਬਰਫ਼ ਦਾ ਡੋਂਗਾ ਪਾਇਆ ਦੇਖੀ।
ਠੰਡਾ ਪੂਰਾ ਤਾਜ਼ਾ ਹੀ ਆ ਰਿਹਾ।
ਲਿਆ ਤੈਨੂੰ ਗਰਮ ਪਾਣੀ ਪਿਆ, ਗਰਮ ਪਾਣੀ ਪਾਵਾਂ ਤੇਰੇ ਉੱਤੇ।
ਤਾਜ਼ਾ ਤਾਜ਼ਾ ਪਾਣੀ ਆ ਰਿਹਾ,
ਹਾਂ, ਇਹ ਬਹੁਤ ਗਰਮ ਪਾਣੀ ਹੈ।
ਤਾਜ਼ਾ ਪਾਣੀ ਆ ਰਿਹਾ।
ਨਾ ਕਰੋ, ਨਾ ਕਰੋ, ਨਾ ਕਰੋ, ਓਏ ਕੰਨ ਚ ਵੜ ਜਾਏਗਾ ਪਾਣੀ।
ਤੇ ਲਓ ਜੀ, ਇੱਧਰ ਆਪਾਂ ਫੁੱਲ ਇੰਜੋਏ ਕੀਤਾ, ਨਹਾਤੇ। ਅੱਜ ਬੜੇ ਦਿਨਾਂ ਬਾਅਦ ਮੈਂ ਟੱਬ ਦੇ ਵਿੱਚ ਪ੍ਰੀਤ ਦੇ ਉਹਨਾਂ ਨਾਲ ਨਹਾਤੀ, ਮਣੀਆਂ ਮੈਂ ਸਾਰੇ ਅਸੀਂ ਨਹਾਤੇ ਆ। ਤੇ ਗਾਇਜ਼ ਇੱਧਰ ਬਣਾਉਣ ਲੱਗੇ ਪ੍ਰੀਤ, ਤੁਸੀਂ ਵੀ ਸਿੱਖੋ ਇਹਦੇ ਤੋਂ ਸਬਜ਼ੀਆਂ ਬਣਾਉਣੀਆਂ, ਬਹੁਤ ਸਵਾਦ ਸਬਜ਼ੀਆਂ ਬਣਾਉਂਦੀ ਹੈ। ਇਹ ਤੋਰੀ ਦੀ ਸਬਜ਼ੀ ਬਣਨ ਲੱਗੀ ਹੈ, ਠੀਕ ਹੈ ਜੀ। ਤੇਲ ਗਰਮ ਕਰ ਲਿਆ, ਸਾਰਾ ਕੁਝ ਵਿੱਚ ਹੀ ਪਾ ਦੇਗੀ। ਪਾ ਕੇ ਸੇਮ ਮੇਰੇ ਤਰੀਕਿਆਂ ਨਾਲ, ਇਸੇ ਤਰੀਕੇ ਨਾਲ ਅਸੀਂ ਆਪਾਂ ਦੋਨੋਂ ਮਾਵਾਂ ਧੀਆਂ ਬਣਾਉਂਦੀਆਂ। ਕਈ ਕਈ ਸਬਜ਼ੀਆਂ ਦੇ ਤਰੀਕੇ ਤਾਂ ਮੈਂ ਖੁਦ ਵੀ ਇਹਦੇ ਕੋਲੋਂ ਸਿੱਖਿਆ, ਬਹੁਤ ਵਧੀਆ ਬਣਾਉਂਦੀ ਹੈ, ਠੀਕ ਹੈ ਜੀ। ਬਹੁਤ ਟੇਸਟੀ ਸਬਜ਼ੀਆਂ ਬਣਦੀਆਂ। ਲਓ ਜੀ, ਇਹਨੂੰ ਵਧੀਆ ਤਰੀਕੇ ਨਾਲ ਆਪਾਂ ਪਿਆਜ਼ ਲ ਸਾਰਾ ਕੁਝ ਮਤਲਬ ਜੋ ਵੀ ਹੈ ਨਾ ਮਟੀਰੀਅਲ ਕੱਟ ਕੇ ਆਪਣਾ ਨਮਕ, ਮਿਰਚ, ਹਲਦੀ ਵਿੱਚ ਹੀ ਪਾ ਦੇਣਾ। ਤੋਰੀਆਂ ਮਲਾਈ ਵਾਲੀਆਂ ਤੋਰੀਆਂ ਬਣਾਉਂਦੇ ਹੁੰਦੇ ਅਸੀਂ ਜ਼ਿਆਦਾਤਰ, ਤੇ ਜੇਕਰ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਕੁੱਕਰ ਦੇ ਵਿੱਚ ਵੀ ਬਣਾ ਸਕਦੇ, ਠੀਕ ਹੈ। ਨਮਕ, ਮਿਰਚ, ਹਲਦੀ, ਸਾਰੇ ਮਸਾਲੇ ਤੁਸੀਂ ਸੇਮ ਇੱਦਾਂ ਹੀ ਪਾ ਦੇਣੇ ਆ। ਦੇਖੋ ਚੰਗੀ ਤਰ੍ਹਾਂ ਪਾ ਕੇ ਫਿਰ ਇਹਨੂੰ ਵਧੀਆ ਤਰੀਕੇ ਨਾਲ ਰਲਾ ਦੇਣੇ। ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਟਾਈਮ ਦੀ ਵੀ ਬੱਚਤ ਹੁੰਦੀ ਹੈ ਤੇ ਜ਼ਿਆਦਾ ਇਹਨੂੰ ਮਸਾਲੇ ਨੂੰ ਭੁੰਨਣ ਦੀ ਵੀ ਲੋੜ ਨਹੀਂ ਹੈਗੀ, ਠੀਕ ਹੈ ਜੀ।
ਆ ਦੇਖੋ ਜੀ, ਜਿੱਥੇ ਮਸਾਲੇ ਭੁੱਜਣ ਤੇ ਨਾਲ ਹੀ ਆਪਣੀਆਂ ਤੋਰੀਆਂ, ਕਟੀਆਂ ਹੋਈਆਂ ਤੋਰੀਆਂ ਇਹਦੇ ਵਿੱਚ ਹੀ ਪਾ ਦੇਣੀਆਂ ਸਾਰੀਆਂ। ਬਹੁਤ ਸਵਾਦ ਬਣਨਗੀਆਂ, ਦੇਖਿਓ ਤੁਸੀਂ ਵੀ ਇਹ ਚੀਜ਼ ਬਣਾ ਕੇ ਦੇਖਿਓ। ਇੱਕ ਸੀਟੀ ਦੋ ਮਰਵਾਓ ਤੇ ਵਿੱਚ ਫਿਰ ਉਸ ਤੋਂ ਬਾਅਦ ਜਦੋਂ ਬਾਅਦ ਦੇ ਵਿੱਚੋਂ ਨਾ ਮਲਾਈ ਪਾ ਸਕਦੇ ਆ। ਦੁੱਧ ਪਾਣਾ, ਦੁੱਧ 'ਚ ਵੀ ਬਣ ਸਕਦੇ, ਪਾਣੀ ਪਾਉਣ ਦੀ ਇਹਦੇ 'ਚ ਬਿਲਕੁਲ ਲੋੜ ਨਹੀਂ ਹੈ। ਤੁਹਾਨੂੰ ਪਤਾ ਆਲਰੇਡੀ ਇਹ ਪਾਣੀ ਛੱਡ ਜਾਂਦੀ ਹੈ, ਘੀਆ ਹੋਈ, ਤੋਰੀ ਹੋਈ, ਹੈ ਨਾ, ਇਹਨਾਂ 'ਚ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਇਹਨੂੰ ਵਧੀਆ ਤਰੀਕੇ ਨਾਲ ਰਲਾ ਦੇਣਾ, ਠੀਕ ਹੈ ਜੀ। ਆਹ ਦੇਖੋ ਜੀ, ਬਹੁਤ ਸੋਹਣੇ ਤਰੀਕੇ ਨਾਲ ਰਲ ਗਿਆ ਸਾਰਾ ਮਸਾਲਾ। ਤੁਹਾਨੂੰ ਇਹ ਵੀ ਪਤਾ ਨਹੀਂ ਲੱਗੇਗਾ ਕਿ ਇਸ ਮਸਾਲਾ ਭੁੱਜਿਆ ਜਾਂ ਨਹੀਂ ਭੁੱਜਿਆ। ਪ੍ਰੀਤ ਬਹੁਤ ਸਬਜ਼ੀਆਂ ਸਵਾਦ ਬਣਾਉਂਦੀ ਏ, ਤਾਰੀਫ ਹੈ ਇਹਦੀ ਕਿ ਬਹੁਤ ਟੇਸਟੀ। ਕੁਦਰਤੀ ਕਹਿੰਦੇ ਕਿਸੇ ਕਿਸੇ ਦੇ ਹੱਥ 'ਚ ਵਧੀਆ ਟੇਸਟ ਵੀ ਹੁੰਦਾ। ਤੇ ਲਓ ਜੀ, ਹੁਣ ਬਣਨਗੀਆਂ ਜੀ ਭਿੰਡੀਆਂ। ਇਹ ਵੀ ਪ੍ਰੀਤ ਹੀ ਬਣਾਏਗੀ, ਭਰਮੀ ਭਿੰਡੀ ਬਣਾਏਗੀ, ਠੀਕ ਹੈ। ਕਹਿੰਦੀ ਮੈਂ ਚਲੋ ਮੰਮਾ ਭਿੰਡੀਆਂ ਪਈਆਂ ਥੋੜ੍ਹੀਆਂ ਹੀ ਕੱਟ ਦਿੰਦੀ ਹਾਂ। ਤੇ ਲੋ ਜੀ, ਭਿੰਡੀਆਂ ਕੱਟ ਕੇ ਵਿੱਚੋਂ ਦੀ ਚੀਰ ਲਾ ਲੈਣਾ। ਹੁਣ ਆਪਣਾ ਨਮਕ, ਮਿਰਚ, ਹਲਦੀ, ਗਰਮ ਮਸਾਲਾ ਸਾਰਾ ਕੁਝ ਪਾ ਕੇ ਮਿਕਸ ਕਰ ਲੈਣਾ, ਠੀਕ ਹੈ ਜੀ। ਇਹਨੂੰ ਮਿਕਸ ਕਰ ਲਓ ਪਹਿਲਾਂ ਕੌਲੀ ਦੇ ਵਿੱਚ, ਫਿਰ ਇਸੇ ਤਰੀਕੇ ਨਾਲ ਵਿੱਚੋਂ ਚੀਰਾ ਦੇ ਕੇ ਆਪਣੀਆਂ ਭਿੰਡੀਆਂ ਨੂੰ। ਤੇ ਲੋ ਜੀ, ਹੁਣ ਇਹਦੇ ਵਿੱਚ ਇਹਦੇ ਸਾਰਾ ਮਸਾਲਾ, ਸੁੱਕਾ ਮਸਾਲਾ ਭਰਨਾ। ਦੂਸਰੀ ਚਾਹੋ ਤੇ ਭੁੰਨ ਕੇ ਵੀ ਮਸਾਲਾ ਭਰ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ, ਸੁੱਕਾ ਮਸਾਲਾ ਭਰ ਦੇਣਾ ਇਹਦੇ ਵਿੱਚ। ਸਾਰੀਆਂ ਭਿੰਡੀਆਂ ਨੂੰ ਆਪਾਂ ਇਦਾਂ ਹੀ ਵਧੀਆ ਤਰੀਕੇ ਨਾਲ ਭਰ ਕੇ ਰੱਖ ਲੈਣਾ। ਤੇ ਇਹ ਵਾਲੀਆਂ ਭਿੰਡੀਆਂ ਬਣਾਏਗੀ। ਇਹਦੀਆਂ ਸਬਜ਼ੀਆਂ ਅੱਜ ਕਹਿ ਰਹੀ ਸੀ ਮੰਮੀ ਚਲੋ ਮੈਂ ਕਰਦੀ ਹਾਂ, ਬਾਕੀ ਕੁਛ ਮੇਰੀ ਤਬੀਅਤ ਜੀ ਵੀ ਅੱਜ ਇੱਦਾਂ ਦੀ ਹੋਈ ਹੋਈ ਸੀ ਤੇ ਰਸੋਈ ਦਾ ਕੰਮ ਅੱਜ ਪ੍ਰੀਤ ਨੇ ਸਾਂਭਿਆ। ਤੇ ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ ਸੀਗਾ, ਸਾਰੀਆਂ ਭਿੰਡੀਆਂ ਭਰੀਆਂ ਹੋਈਆਂ ਇਹਦੇ ਵਿੱਚ ਹੀ ਇੱਦਾਂ ਹੀ ਪਾ ਦੇਣੀਆਂ, ਠੀਕ ਹੈ ਜੀ। ਆਹ ਦੇਖੋ, ਇੱਦਾਂ ਪਾ ਕੇ ਆਪਾਂ ਉੱਪਰ ਹੁਣ ਢੱਕਣ ਦੇ ਕੇ ਢੱਕ ਕੇ ਥੋੜ੍ਹਾ ਜਿਹਾ ਰੱਖ ਦੇਣਾ ਥੋੜ੍ਹੀ ਦੇਰ। ਇਹਨੂੰ ਵੀ ਥੋੜ੍ਹਾ ਮਿਕਸ ਜ਼ਰੂਰ ਕਰ ਲਿਓ, ਕਿਉਂਕਿ ਤੇਲ ਹੁੰਦਾ ਨਾ ਥੋੜ੍ਹਾ ਪਾਇਆ ਹੁੰਦਾ, ਤੇ ਵਧੀਆ ਤਰੀਕੇ ਨਾਲ ਮਿਕਸ ਹੋ ਜਾਏ। ਤੇ ਫਿਰ ਹੁਣ ਦੇਖਿਓ, ਢੱਕਣ ਢੱਕਣ ਨਾਲ ਨਾ ਇਹ ਭਾਫ ਦੇ ਵਿੱਚ ਹੀ ਬਣ ਜਾਂਦੀ ਹੈ। ਇਹ ਵਾਲੀਆਂ ਭਿੰਡੀਆਂ ਕੌਣ ਕੌਣ ਬਣਾਉਂਦਾ ਹੁੰਦਾ ਮੈਨੂੰ ਕਮੈਂਟਾਂ ਵਿੱਚ ਦੱਸਿਓ, ਠੀਕ ਹੈ ਜੀ। ਜੇਕਰ ਤੁਸੀਂ ਨਹੀਂ ਬਣਾਉਂਦੇ ਨਾ ਭਰਵੀਂ ਭਿੰਡੀ, ਤੇ ਇਹ ਵਾਲੀ ਸੁੱਕੇ ਮਸਾਲੇ ਵਾਲੀ ਭਰਵੀਂ ਭਿੰਡੀ ਜ਼ਰੂਰ ਬਣਾਇਓ, ਬਹੁਤ ਵਧੀਆ ਬਣਦੀ ਹੈ। ਤੇ ਲਓ ਜੀ, ਇੱਧਰ ਗੁੱਝ ਗਿਆ ਆਟਾ। ਆਟਾ ਵੀ ਪ੍ਰੀਤ ਨੇ ਗੁੰਨ ਕੇ ਆਪਣਾ ਰੱਖਤਾ। ਫਟਾਫਟ ਮੇਰੇ ਤਰ੍ਹਾਂ ਹੀ ਫੁਰਤੀਲੀ ਨਾਲ ਕੰਮ ਕਰ ਲੈਂਦੀ ਹੈ, ਬਹੁਤ ਵਧੀਆ ਕੰਮ ਕਰਦੀ ਹੈ। ਤੇ ਆਹ ਦੇਖੋ ਜੀ, ਆਪਣਾ ਤੋਰੀ ਬਣ ਗਈ। ਹੁਣ ਇਹਦੇ ਵਿੱਚ ਪਾਤੀ ਜੀ ਮਲਾਈ, ਮਲਾਈ ਪਾਤੀ, ਹੁਣ ਸਬਜ਼ੀ ਬਣ ਕੇ ਹੋ ਗਈ ਤਿਆਰ। ਇੱਧਰ ਭਿੰਡੀ ਵੀ ਬਣਨ ਲੱਗ ਗਈ। ਆਹ ਦੇਖੋ ਜੀ, ਭਾਫ ਦੇ ਵਿੱਚ ਬਣ ਜੇਗੀ। ਇਹ ਦੋਨੋਂ ਸਬਜ਼ੀਆਂ ਤੁਸੀਂ ਜ਼ਰੂਰ ਟਰਾਈ ਕਰਿਓ, ਜਿਹੜੀਆਂ ਭੈਣਾਂ ਨੇ ਨਹੀਂ ਬਣਾਈ ਨਾ ਕਦੀ, ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ, ਠੀਕ ਹੈ ਜੀ। ਹੋਰ ਜਾਣਾ
ਪਤਲੀਆਂ ਜੀਆਂ।
ਗਾੜੀਆਂ ਹੋ ਜਾਣਗੀਆਂ ਤਾਂ ਰੁੱਝੀ ਜਾਣਗੀਆਂ। ਰੋਟੀ ਬਣ ਗਈ ਮਾਸਾ ਦੇ ਖਾਏ ਬਣਾ ਲਈ ਮਾਸੀ ਦੇਰੀ ਦੇਰੀ ਬਸ ਬਣ ਜੇ, ਮੈਂ ਪਾ ਕੇ ਦਿੰਨੀ। ਮੈਂ ਕਹਿੰਦੀ ਸਾਰੇ ਜਣੇ ਇੱਕੋ ਜਗ੍ਹਾ ਇਕੱਠੇ ਬਹਿ ਕੇ ਖਾ ਲਓ ਪੁੱਤ। ਹੋਰ ਨਾ।
ਦੋਨੋਂ ਪਾ ਦੋ, ਦੋਨੋਂ।
ਮੈਂ ਪਾ ਕੇ ਦੇ ਰਿਹਾ, ਤੂੰ ਵੀ ਖਾ।
ਚਲੋ ਚਲੋ, ਸਾਰੇ ਜਣੇ ਬਹਿ ਜਾਓ ਆਪਣੇ ਆਪਣੇ ਟਿਕਾਣਿਆਂ ਤੇ। ਹਰਸ਼ ਨੂੰ ਵੀ ਕਹਿ ਦੋ, ਸਾਰੇ ਜਣੇ ਰੋਟੀ ਖਾਓ ਬਸ ਹੁਣ ਐਨ ਆਰਾਮ ਨਾਲ। ਪੁੱਤ, ਫੋਨ ਕੋਈ ਨਹੀਂ ਚਲਾਏਗਾ ਰੋਟੀ ਖਾਂਦਾ, ਮੈਂ ਪਹਿਲਾਂ ਹੀ ਦੱਸਤਾ। ਫੇਰ ਨਾ ਕਿਉਂ ਨਾਨੀ ਗੁੱਸੇ ਹੁੰਦੀ ਹੈ। ਨੋ, ਬਿਲਕੁਲ ਵੀ ਨਹੀਂ।
ਤੇ ਬੱਟੀ ਨਾਲ ਥੋੜੀ ਦੇਰ ਨੂੰ। ਔਰ ਟੁੱਟਣੀ ਵੀ ਨਹੀਂ ਕਾਕੇ, ਲੈ ਲੈ।
ਬੜੀਆਂ ਜੂਆਂ ਪੈ ਗਈਆਂ ਕਿਆ? ਮੈਂ ਕਿ ਜੂਆਂ ਪੈ ਗਈਆਂ। ਜਿਹੜੇ ਉੱਥੇ ਜਾਂਦੇ ਨੇ ਨਾ, ਕੀ ਕਹਿੰਦੇ ਨੇ, ਸਪਾ, ਉਹਨਾਂ ਦੇ ਤਾਂ ਜੂਆਂ ਵੈਸੇ ਹੀ ਨਹੀਂ ਪੈਂਦੀਆਂ। ਸਾਡੇ ਵਰਗੇ ਮਾੜੇ ਧੂੜੇ ਬੰਦੇ ਦੇ ਭਾਵੇਂ ਪੈ ਜਾਣ।
नहीं, जो बीस तीस हजार रुपए बालों पर ला रखे, इसमें भी जुआ पड़ गई, फिर बीस तीस हजार का क्या फायदा है कि नहीं?
ਦੇਖ ਲਓ, ਉਹਨਾਂ ਦਾ ਕੀ ਫਾਇਦਾ। ਵੈਸੇ ਨਾ ਮੌਸਮ ਗਰਮ ਹੈ ਨਾ, ਇਹੋ ਚੀਜ਼ਾਂ ਵਾ- ਮਤਲਬ ਮੌਸਮ 'ਚ ਜੀ ਕਰਦਾ ਕਿਤੇ ਠੰਡੀ ਠੰਡੀ ਜਗ੍ਹਾ ਤੇ ਜਾਵੇ। ਹੋਰ ਨਹੀਂ,
ठंडी जगह फ्रिज च ਵੜ ਜਾਓ ਸਾਰੇ ਘਰ ਦੇ। ਵੱਡਾ ਫਰਿੱਜ ਲਓ ਇੱਕ ਤਕੜਾ ਜਿਹਾ,
ਵੱਡਾ ਫਰਿੱਜ ਹੈਗਾ। ਮਾਰ ਨਹੀਂ
ਹਾਂ, ਉਹ ਚ ਵੜ ਜਾਓ।
ਫਰੀਜ਼ਰ।
ਮਾਰ ਮਾਰ ਕੇ ਤਾਂ ਦੁਨੀਆ ਦੇਖੀ ਮੈਂ ਫਰਿੱਜ 'ਚ ਸਿੱਟ ਤੇ ਸਾਡਾ ਦਿਓਰ ਤੇ ਜਿੰਦੇ ਜੀ ਉਹਨੂੰ ਫਰਿੱਜ 'ਚ ਵਾੜਨ ਲੱਗ ਗਿਆ।
ਹਾਂ, ਉਹ ਚ ਵੜ ਜਾਓ। और शिमला बन जाएगा।
ਤੁਸੀਂ ਕਿਹਾ ਠੰਡੀ ਜਗ੍ਹਾ ਤੇ ਜਾਣਾ।
हाँ,
ਨਹੀਂ, ਕਈ ਵਾਰੀ ਗਰਮ ਹੋਵੇ
ਕਹਿੰਦਾ ਸਨੋ ਵੀ ਆਵਾਂਗੀ,
स्नो भी आवागी।
ਜੀ ਕਰਦਾ ਕਿਤੇ ਸ਼ਿਮਲੇ ਮਨਾਲੀ।
ਸਨੋਫਾਲ ਵੀ ਹੋਵਾਂਗੀ,
नहीं, ठंडा कम ज्यादा करने का भी है उसमें।
ਇੰਦਰ ਵੀਰੇ, ਜਿਵੇਂ ਸ਼ਿਮਲਾ ਮਨਾਲੀ ਤੇ ਉੱਥੇ ਕੁੱਲੂ ਮਨਾਲੀ ਕਿਤੇ ਘੁੰਮਣ ਜਾਵੇ।
ਸਨੋਫਾਲ ਵੀ ਹੋਵਾਂਗੀ।
रात का पी लगी
ਓਏ ਹੋਏ, ਨਿਆਣੇ ਵੀ ਡਰਾ ਕੇ ਰੱਖਤੇ ਬਾਈ। ਆ ਦੇਖ ਲੋ, ਨਿਆਣੇ ਦੇਖ ਲੋ ਕਿੱਦਾਂ ਚਿੰਮੜ ਹੋਏ ਨੇ ਹਰਸ਼ ਨਾਲ। ਓਏ
ਓਏ, ਖੁਸ਼ੀ ਖੁਸ਼ੀ ਹੋ ਰਹੀ ਮੇਰੀ ਹਰ
ਮਾਏ, ਮੇਰਾ ਮੁੰਡਾ ਵਿਚਾਰਾ ਦੱਬਤਾ ਸਾਰੇ ਨਿਆਣਿਆਂ ਨੇ। ਅਰਜਸ ਨਾ ਪੁੱਤ।
ਓਏ।
ਗੁਰਬਾਣੀ, ਆ ਦੇਖ ਗੁਰਬਾਣੀ, ਇੱਧਰ ਦੇਖ, ਹੈਲੋ ਗਾਇਸ ਕਰ ਲੈ। ਗੁਰਬਾਣੀ, ਹੈਲੋ ਗੁਰਬਾਣੀ, ਹੈਲੋ, ਚਾਚੀ ਕਾਲ ਭਾਜੀ, ਚਾਚੀ ਕਾਲ। ਵੀਡੀਓ ਦਿਖਾ ਰਹੇ ਤੁਹਾਡੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੋਲ ਦੋ। ਹੈਲੋ।
ਚਾਰ ਹੋ ਗਿਆ, ਚਾਰ ਹੋ ਗਿਆ।
ਤੇ ਲੋ ਗਾਇਸ, ਅੱਜ ਪ੍ਰੀਤ ਨੇ ਬਣਾਈਆਂ ਰੋਟੀਆਂ, ਸਾਰੀ ਸਬਜ਼ੀਆਂ, ਸਾਰਾ ਕੰਮ ਉਹਨੇ ਕੀਤਾ ਸੀਗਾ। ਬਾਕੀ ਪਹਿਲਾਂ ਅੰਮ੍ਰਿਤ ਨੇ ਵੀ ਹੈਲਪ ਕੀਤੀ ਏ। ਹੁਣ ਮੈਂ ਕਿਹਾ ਚਲੋ ਮੈਂ ਜਿਹੜੇ ਭਾਂਡੇ ਨੇ ਮੈਂ ਮਾਂਜ ਦਿੰਦੀ ਹਾਂ। ਤੇ ਬੱਚਿਆਂ ਦਾ ਬਹੁਤ ਰੋਲਾ, ਤੁਹਾਨੂੰ ਪਤਾ ਰੌਣਕ ਇੰਨੀਆਂ ਲੱਗੀਆਂ ਹੋਈਆਂ ਨੇ, ਬੱਚੇ ਬਹੁਤ ਸ਼ੋਰ ਮਚਾਉਂਦੇ ਆ। ਸਾਰੇ ਇਕੱਠੇ ਹੋਏ ਨੇ ਛੁੱਟੀਆਂ ਕਰਕੇ, ਜੂਨ ਦੀਆਂ ਛੁੱਟੀਆਂ 'ਚ। ਤੇ ਕਹਿਣਾ ਪ੍ਰੀਤ ਨੂੰ ਛੁੱਟੀਆਂ ਦੇ ਵਿੱਚ ਹੀ ਕਰਨਾ ਪੈ ਗਿਆ ਕੰਮ, ਤੇ ਮੈਂ ਕਿਹਾ ਚਲੋ ਮੈਂ ਭਾਂਡੇ ਮਾਂਜਦੀ ਹਾਂ। ਠੀਕ ਹੈ ਜੀ, ਬਹੁਤ ਸਾਰਾ ਪਿਆਰ ਦੇਣਾ, ਏਦਾਂ ਹੀ ਆਪਣਾ ਪਿਆਰ ਸਪੋਰਟ ਬਣਾਏ ਰੱਖਣਾ। ਮੇਰੀ ਤਾਂ ਗਲਾ ਹੀ ਬਹਿ ਗਿਆ ਬੱਚਿਆਂ ਦੇ ਨਾਲ, ਮੇਰਾ ਗਲਾ ਬਹਿ ਗਿਆ। ਕੁਛ ਅਸੀਂ ਵੀ ਬਹੁਤ ਜ਼ਿਆਦਾ ਮਤਲਬ ਸਾਰੇ ਬੱਚਿਆਂ ਦੇ ਆਉਣ ਕਰਕੇ ਖੁਸ਼ ਹੋਇਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਹਨਾ ਜੀ।
ਹਾਏ, ਬੜਾ ਹੀ ਰੌਲਾ ਪਾਉਂਦੇ ਇਹਨਾਂ ਨੇ, ਬਹੁਤ ਰੌਲਾ। ਤੇ ਲੋ ਗਾਇਸ, ਇੱਧਰ ਆਪਾਂ ਆਪਣਾ ਕਰਨ ਲੱਗੇ ਸੀ, ਸਾਰੇ ਇੱਧਰ ਹੀ ਸੌਂਦੇ ਆ ਨਾ। ਬਹੁਤ ਜ਼ਿਆਦਾ ਜਦੋਂ ਅਸੀਂ ਹੋ ਜਾਂਦੇ ਆ ਨਾ, ਫਿਰ ਸਾਡੇ ਉਧਰ ਜਗ੍ਹਾ ਘੱਟ ਪੈ ਜਾਂਦੀ ਤੇ ਅਸੀਂ ਇੱਧਰ ਮੰਜੇ ਸਾਰੇ ਵਿਛਾ ਲੈਂਦੇ ਆ। ਮੈਂ ਕਿਹਾ ਚਲੋ ਹੁਣ ਰੋਟੀ ਪਾਣੀ ਤੋਂ ਫ੍ਰੀ ਹੋ ਗਏ ਸੀਗੇ, ਇੱਧਰ ਆਪਾਂ ਆਪਣੇ ਕੱਪੜੇ ਸਾਰੇ ਬਿਸਤਰੇ ਇਕੱਠੇ ਕਰਕੇ ਰੱਖ ਦਈਏ ਜੀ। ਆ ਦੇਖ ਲਓ, ਆਏ ਗਏ ਤੇ ਸੁੱਖ ਨਾਲ ਰੌਣਕਾਂ ਤਾਂ ਲੱਗ ਹੀ ਜਾਂਦੀਆਂ, ਖਲਾਰਾ ਬਹੁਤ ਪੈਂਦਾ। ਸਾਰੇ ਕੱਪੜੇ ਤੈਅ ਲਾ ਦਿੰਦੇ ਆ। ਬੜਾ ਹੀ ਰੌਲਾ ਪਾਉਂਦੇ ਸੱਚੀ ਨੂੰ ਸੱਚੀ ਸਾਰੇ ਜਣੇ। ਪਰ ਮੌਸਮ ਠੰਡਾ ਹੋ ਗਿਆ, ਬਹੁਤ ਸੋਹਣਾ ਮੌਸਮ ਹੋ ਗਿਆ, ਹੁਣ ਗਰਮੀ ਵੀ ਨਹੀਂ ਰਹੀ।
ਤੇ ਲੋ ਜੀ, ਮੈਂ ਕਿਹਾ ਚਲੋ ਇੱਧਰ ਬਿਸਤਰੇ ਸੈੱਟ ਕਰ ਦਿੰਦੀ ਹਾਂ।
ਇੱਧਰ ਵੀ ਪੁੱਤ ਸਾਰਾ ਖਲਾਰਾ ਜਿਹਾ ਭਾਰ।
ਪ੍ਰੀਤ ਨੇ ਫਟਾਫਟ ਰੋਟੀ ਪਾਣੀ ਦਾ ਕੰਮ ਸਾਂਭ ਲਿਆ। ਇਸੇ ਤਰ੍ਹਾਂ ਹੀ ਜੇ ਰਲ ਮਿਲ ਕੇ ਕਰੋ, ਕੋਈ ਵੀ ਕਿਸੇ ਦੇ ਘਰ ਜਾਂਦੇ ਆ ਤੇ ਹਨਾ, ਰਲ ਮਿਲ ਕੇ ਕਰੋ ਤੇ ਬਹੁਤ ਵਧੀਆ ਕੰਮ ਹੋ ਜਾਂਦਾ ਤੇ ਵਧੀਆ ਰੌਣਕਾਂ ਲੱਗੀਆਂ ਹੋਈਆਂ।
ਤੇ ਲਓ ਜੀ, ਇੱਧਰ ਆਪਣੀ ਰਸੋਈ ਸਾਫ਼ ਹੋ ਗਈ, ਸਾਰਾ ਖਲਾਰਾ ਆਪਾਂ ਸਾਂਭਤਾ, ਭਾਂਡੇ ਮਾਂਜਤੇ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਹੋਰ ਕੰਮਾਂ ਦੇ ਨਾਲ। ਹਾਲੇ ਮੈਂ ਜਾਣਾ ਜੀ ਉੱਧਰ ਧਾਰ ਕੱਢਣ, ਕਿਉਂਕਿ ਟਾਈਮ ਕਰਦੇ ਬੱਚਿਆਂ ਦੇ ਨਾਲ ਤੁਹਾਨੂੰ ਪਤਾ ਹੀ ਕਿ ਰੌਣਕ ਮੇਲਾ ਹੁੰਦਾ ਤੇ ਕੰਮ ਕਰਦੇ ਕਰਦੇ ਲੇਟ ਹੋ ਹੀ ਜਾਈਦਾ ਹੈ ਨਾ ਜੀ। ਤੇ ਬੱਚੇ ਗਏ ਨੇ ਉੱਧਰ ਚੈਂ ਚੈਂ ਪੈ ਪੈ, ਹੁਣ ਥੋੜ੍ਹੀ ਦੇਰ ਸ਼ਾਂਤੀ ਹੈ। ਆਪਾਂ ਵੀ ਉੱਧਰ ਤੁਹਾਨੂੰ ਮਿਲਦੇ ਹਾਂ। ਹੁਣ ਪਹਿਲਾਂ ਤਾਂ ਧਾਰ ਕੱਢਾਂਗੇ ਜੀ, ਉੱਧਰ ਸਾਡੇ ਮੱਝ ਹੈਗੀ ਏ। ਬਾਕੀ ਮਿਲਦੇ ਆ ਤੁਹਾਨੂੰ ਹੋਰ ਕੰਮਾਂ ਦੇ ਨਾਲ, ਤਦ ਤੱਕ ਤੁਸੀਂ ਬਣੇ ਰਹੋ। ਜਿੰਨਾ ਕੀਤਾ ਆਪਾਂ ਤਾਂ ਕਰ ਲਿਆ, ਅੱਜ ਪ੍ਰੀਤ ਨੇ ਬਹੁਤ ਸਾਰਾ ਕੰਮ ਕੀਤਾ। ਛੁੱਟੀਆਂ ਦੇ ਵਿੱਚ ਆਈ ਕੁੜੀ ਨੂੰ ਕਹਿਣਾ ਰੈਸਟ ਨਹੀਂ ਮਿਲਿਆ, ਕਿਉਂਕਿ ਸਾਰੇ ਇਕੱਠੇ ਹੋਏ ਹੋਏ ਸੀ ਨਾ, ਤੇ ਕੁਛ ਮੇਰੀ ਵੀ ਤਬੀਅਤ ਠੀਕ ਨਹੀਂ, ਤੇ ਤੁਹਾਨੂੰ ਪਤਾ ਹੀ ਧੀਆਂ ਨੂੰ ਤਾਂ ਕਹਿੰਦੇ ਮੇਰ ਆ ਹੀ ਜਾਂਦੀ ਹੈ ਨਾ ਜੀ। ਤੇ ਇੱਧਰ ਆਪਾਂ ਆਪਣੇ ਕੰਮ ਨਿਬੇੜਦੇ, ਰਸੋਈ ਬਿਲਕੁਲ ਆਪਾਂ ਸਾਫ਼ ਕਰ ਲਈਏ। ਮਿਲਦੇ ਹਾਂ ਜੀ ਹੁਣ ਤੁਹਾਨੂੰ ਉੱਧਰ ਧਾਰ ਕੱਢਣ ਜਾਵਾਂਗੇ, ਠੀਕ ਹੈ ਜੀ। ਬਾਕੀ ਜੋ ਵੀ ਕੰਮ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਾਂਗੇ। ਇੰਨਾ ਹੀ, ਇਸੇ ਤਰ੍ਹਾਂ ਆਪਣਾ ਪਿਆਰ ਤੇ ਸਤਿਕਾਰ ਬਣਾਏ ਰੱਖਿਓ। ਜੂਨ ਚ ਆਈ ਛੁੱਟੀਆਂ ਦੇ ਵਿੱਚ ਧੀ ਨੂੰ ਵੀ ਰੈਸਟ ਨਹੀਂ ਮਿਲਿਆ, ਦੇਖ ਲਓ। ਦੋ ਚਾਰ ਛੁੱਟੀਆਂ ਸੀਗੀਆਂ, ਕਹਿੰਦੇ ਆ ਕੱਟ ਜੀਏ, ਫਿਰ ਉਹਨਾਂ ਦੇ ਹਰਜਸ ਦੇ ਨਾ ਪੰਜ ਤਰੀਕ ਤੋਂ ਸਕੂਲ ਸ਼ੁਰੂ ਹੋ ਜਾਣੇ ਆ। ਤੇ ਮਿਲਦੇ ਆ ਜੀ ਤੁਹਾਨੂੰ, ਬਣੇ ਰਹੋ ਤਦ ਤੱਕ।
ਤੇ ਕਰਦੀ ਆ ਉੱਪਰ ਉਹਦੇ। ਨਵਜੋਤ ਹੁੰਦੇ ਤੇ ਤਾਂ ਲੈ ਕੇ ਰੱਖਦੇ ਸੀਗੇ। ਲਾਈਟ ਚਲੀ ਗਈ ਨਾ ਫਿਰ।
ਤੇ ਲਓ ਜੀ, ਹੁਣ ਕੱਢਾਂਗੇ ਆਪਾਂ ਮੱਝ ਦੀ ਧਾਰ। ਹੀ ਛੱਡਣੀ ਪੈਂਦੀ ਪਹਿਲਾਂ ਕੱਟੀ, ਕੱਟੀ ਖਿੱਚਣੀ ਬੜੀ ਮੁਸ਼ਕਲ ਲੱਗਦੀ ਹੈ। ਤੇ ਲਓ ਜੀ, ਇੱਧਰ ਤੁਸੀਂ ਘਰ ਦੇਖਿਆ ਹੀ ਹੋਣਾ, ਸਾਡੇ ਛੋਟੇ ਵੀਰ ਜੀ ਦਾ ਘਰ ਹੈ, ਠੀਕ ਹੈ ਜੀ। ਇੱਧਰ ਆਪਾਂ ਆਏ ਸੀਗੇ, ਹੁਣ ਬੱਚੇ ਇੱਧਰ ਆਏ ਸੀਗੇ ਮਿਲਣ, ਤੇ ਆਪਾਂ ਸਾਰੇ ਮੈਂ ਜਦੋਂ ਵੀ ਆਪਣਾ ਮਨ ਕਰੇ ਆਪਣਾ ਧਾਰ ਕੱਢ ਲੈਂਦੀ ਹੁੰਦੀ ਹਾਂ ਮੈਂ ਇੱਧਰ ਆ ਕੇ, ਵਧੀਆ ਲੱਗਦਾ। ਨਾਲੇ ਨਾ ਫਿਰ ਜਿਵੇਂ ਇੱਕ ਮੱਝ ਇੱਕ ਜਣੇ ਦੇ ਹੱਥ ਪੈ ਜਾਂਦੀ ਹੈ, ਇਸ ਕਰਕੇ ਕਈ ਵਾਰੀ ਅਸੀਂ ਰਲ ਮਿਲ ਕੇ ਜੀ ਧਾਰ ਕੱਢ ਲੈਂਦੇ ਹੁੰਦੇ ਹਾਂ। ਬਸ ਧਾਰ ਕੱਢਣੀ ਮੈਨੂੰ ਬਹੁਤ ਵਧੀਆ ਲੱਗਦੀ ਹੈ, ਮੱਝ ਹੋਵੇ ਗਾਂ। ਅਕਸਰ ਗਾਂ ਦੀ ਤਾਂ ਤੁਸੀਂ ਦੇਖਿਆ ਹੋਣਾ, ਮੈਂ ਬਹੁਤ ਦਿਨਾਂ ਬਾਅਦ ਅੱਜ ਮੱਝ ਦੀ ਧਾਰ ਕੱਢੀ ਹੈ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ।
ਤੇ ਤੁਹਾਨੂੰ ਵਧੀਆ ਲੱਗਿਆ ਮੈਨੂੰ, ਠੀਕ ਹੈ ਜੀ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾਏ ਰੱਖਿਆ ਕਰੋ, ਵਧੀਆ ਵਧੀਆ ਕਮੈਂਟ ਕਰਿਓ, ਸਪੈਸ਼ਲ ਪ੍ਰੀਤ ਲਈ ਜ਼ਰੂਰ ਕਰਿਓ। ਤੇ ਲਓ ਗਾਇਸ, ਆਪਾਂ ਕੱਢੀ ਅੱਜ ਮੱਝ ਦੀ ਧਾਰ, ਬਹੁਤ ਦਿਨਾਂ ਬਾਅਦ ਕੱਢੀ ਹੈ ਮੈਂ। ਮੈਂ ਕਿਹਾ ਚਲੋ ਮੱਝ ਦੀ ਵੀ ਧਾਰ, ਗਾਂ ਦੀ ਤਾਂ ਤੁਸੀਂ ਕੱਢਦੇ ਦੇਖਦੇ ਹੀ ਹੋ, ਮੈਂ ਕਿਹਾ ਚਲੋ ਡੇਲੀ ਵਲੋਗ ਵਿੱਚ ਇਹ ਵੀ ਤੁਹਾਨੂੰ ਦਿਖਾਉਂਦੀ ਆ। ਛੋਟੇ ਛੋਟੇ ਕੰਮ ਨਾਲੇ ਧਾਰ ਵੀ ਮੈਂ ਜਿਵੇਂ ਕੱਢਦੀ ਹੁੰਦੀ ਹਾਂ, ਬਹੁਤ ਔਖੀ ਲੱਗਦੀ ਧਾਰ, ਜਦੋਂ ਇਹ ਪੂੰਛਾਂ ਮਾਰਦੀ ਆ ਨਾ ਫੇਰ ਬੜਾ ਔਖਾ ਲੱਗਦਾ।
ਤੇ ਲੋ ਜੀ, ਜੋ ਵੀ ਹੋਇਆ ਮੈਂ ਅੱਜ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਦਿਖਾਤਾ। ਪ੍ਰੀਤ ਨੇ ਰਸੋਈ ਸਾਂਭ ਲਈ ਸੀ, ਮੈਂ ਉੱਪਰਲਾ ਕੰਮ ਕਰ ਲਿਆ ਸੀ, ਅਸੀਂ ਰਲ ਮਿਲ ਕੇ, ਠੀਕ ਹੈ ਜੀ, ਸਾਰੀਆਂ ਜਣੀਆਂ ਮੰਨੀਆਂ, ਅੰਮ੍ਰਿਤ, ਜੋ ਵੀ ਹੋਇਆ ਛੋਟਾ ਮੋਟਾ ਸਭ ਨੇ ਕੰਮ ਕੀਤਾ। ਬਾਕੀ ਇੱਧਰ ਧਾਰ ਕੱਢਤੀ। ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ। ਮੇਰੀ ਸਾਰੀ ਫੈਮਿਲੀ ਦਾ ਵਲੋਗ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ।